ਪ੍ਰੋਜੈਕਟ ਸੰਪਰਕ ਦੇ ਤਹਿਤ ਇੱਕ ਸਾਰੇ ਪੰਜਾਬ 'ਚ ਹੀ ਇਹ ਪਬਲਿਕ ਮਿਲਣੀ ਪ੍ਰੋਗਰਾਮ ਕਹਿ ਸਕਦੇ, ਜਿਹੜੀ ਹੈਂਡ ਹੋਲਡਿੰਗ ਪਬਲਿਕ ਤੇ ਪੁਲਿਸ ਰਲ ਕੇ ਜਿਹੜੀ crime ਨੂੰ ਕੰਟਰੋਲ ਕਰਨ ਲਈ, crime ਨੂੰ ਠੱਲ ਪਾਉਣ ਲਈ ਤੇ ਡਰੱਗਸ ਦੇ ਅਗੇਂਸਟ ਇੱਕ ਮੁਹਿੰਮ ਜਿਹੜੀ ਪਹਿਲਾਂ ਹੀ ਬੜੇ ਵਧੀਆ ਢੰਗ ਨਾਲ ਚੱਲ ਰਹੀ ਹੈ, ਉਹਨੂੰ ਹੋਰ ਹੀ ਕਾਰਗਰ ਢੰਗ ਨਾਲ ਅਸੀਂ ਚਲਾਵਾਂਗੇ। ਪਟਿਆਲੇ ਦੇ ਵਿੱਚ ਫਾਰਮਲੀ ਇਹਨੂੰ ਲਾਂਚ ਕੀਤਾ ਜਾ ਰਿਹਾ ਹੈ ਪ੍ਰੋਜੈਕਟ ਨੂੰ, ਤੇ ਇਸ ਕਰਕੇ ਸ਼ੁਰੂ ਸ਼ੁਰੂਆਤ ਹੈ ਜਿਹੜੀ ਇੱਥੋਂ ਕੀਤੀ ਹੈ। ਪ੍ਰੋਜੈਕਟ ਸੰਪਰਕ ਦੇ ਤਹਿਤ ਇੱਕ ਸਾਰੇ ਪੰਜਾਬ 'ਚ ਹੀ ਇਹ ਪਬਲਿਕ ਮਿਲਣੀ ਪ੍ਰੋਗਰਾਮ ਕਹਿ ਸਕਦੇ ਹਾਂ, ਜਿਹਦੇ ਵਿੱਚ ਵਾਰਡ ਕਮੇਟੀਆਂ ਤੇ ਮੁਹੱਲਾ ਕਮੇਟੀਆਂ, ਉਹਨਾਂ ਨਾਲ ਉਹਨਾਂ ਦੀ ਜਾ ਕੇ ਸੀਨੀਅਰ ਆਫਸਰਸ ਹੈ ਉਹ ਜਾ ਕੇ ਗੱਲਬਾਤ ਕਰਨ, ਤੇ ਉੱਥੋਂ ਜਿਹੜੇ ਕਹਿੰਦੇ ਆ ਜਿਹੜੀ ਫ੍ਰੀ ਤੇ ਓਨੈਸਟ ਡਿਸਕਸ਼ਨ ਹੋਵੇ, ਜਿਹਦੇ ਵਿੱਚ ਜਿਹੜੀਆਂ ਉਹਨਾਂ ਦੇ ਕੋਈ ਮਾਮਲੇ ਜਿਹੜੇ ਉਠਾਉਣਗੇ, ਜਿਨ੍ਹਾਂ ਨੂੰ ਪੁਲਿਸ ਨੂੰ ਆਪਦੇ ਉਸ ਢੰਗ ਨਾਲ ਵਰਕਿੰਗ ਨੂੰ ਇੰਪਰੂਵ ਕੀਤਾ ਜਾਵੇ, ਤੇ ਪੁਲਿਸ ਵੱਲੋਂ ਲੋਕਾਂ ਦੇ ਸਹਿਯੋਗ ਡਿਮਾਂਡ ਕੀਤਾ ਜਾਊਗਾ ਵੀ ਡਰੱਗਸ ਦੇ ਲਈ, crime ਦੇ ਅਗੇਂਸਟ ਰਲ ਕੇ ਕੋਈ ਵੀ ਜਿਹੜਾ crime ਨੂੰ ਹੈ ਉਹ ਪੁਲਿਸ ਦੇ ਸਹਿਯੋਗ ਬਿਨਾਂ ਅਸੀਂ ਜਿਹੜਾ ਨਹੀਂ ਖਤਮ ਕਰ ਸਕਦੇ। ਇਹਨੂੰ ਇਹ ਕਹਿ ਸਕਦੇ ਹਾਂ ਵੀ ਜਿਹੜੀ ਹੈਂਡ ਹੋਲਡਿੰਗ ਪਬਲਿਕ ਤੇ ਪੁਲਿਸ ਰਲ ਕੇ ਜਿਹੜੀ crime ਨੂੰ ਕੰਟਰੋਲ ਕਰਨ ਲਈ, crime ਨੂੰ ਠੱਲ ਪਾਉਣ ਲਈ ਤੇ ਡਰੱਗਸ ਦੇ ਅਗੇਂਸਟ ਇੱਕ ਮੁਹਿੰਮ ਜਿਹੜੀ ਪਹਿਲਾਂ ਹੀ ਬੜੇ ਵਧੀਆ ਢੰਗ ਨਾਲ ਚੱਲ ਰਹੀ ਹੈ, ਉਹਨੂੰ ਹੋਰ ਹੀ ਕਾਰਗਰ ਢੰਗ ਨਾਲ ਅਸੀਂ ਚਲਾਵਾਂਗੇ। ਇਹਦੇ 'ਚ ਮੈਂ ਅੱਜ ਕਿਉਂਕਿ ਡਿਸਟ੍ਰਿਕਟ ਪਟਿਆਲੇ 'ਚ ਅੱਜ ਮੁਹਿੰਮ ਲਾਂਚ ਲਾਂਚ ਹੋ ਰਹੀ ਹੈ, ਸਪੈਸ਼ਲੀ ਜਿਹੜੇ ਐਸਐਸਪੀ ਨਾਨਕ ਸਿੰਘ ਉਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ। ਅੱਜ ਇਹਨਾਂ ਨੇ ਸਾਰੇ ਆਫਸਰਸ ਵੀ ਇੱਥੇ ਬੁਲਾਏ ਹੋਏ ਆ ਤਾਂ ਕਿ ਇੱਥੋਂ ਗਾਂਹ ਲੈ ਕੇ ਇਹ ਰੈਗੂਲਰ ਇੱਕ ਮਹੀਨਾ ਇਹ ਚੱਲੂਗਾ ਸਾਰਾ ਪ੍ਰੋਜੈਕਟ। ਤੇ ਇਹ ਹਾਂਜੀ ਹਾਂ, patiala ਰੇਂਜ ਦੇ ਵਿੱਚ ਵੀ ਬਰਨਾਲੇ ਬਾਈ ਇਲੈਕਸ਼ਨ ਆ ਉਸ ਨੂੰ ਛੱਡ ਕੇ ਤੇ ਤਕਰੀਬਨ ਉਹਨੂੰ ਜਿਵੇਂ ਲੈ ਲਓ ਵੀ ਸੰਗਰੂਰ, ਮਲੇਰਕੋਟਲਾ, ਬਾਕੀ ਸਾਰੇ ਪੰਜਾਬ ਵਾਂਗੂ ਅਸੀਂ ਇਹ ਜਿਹੜੀ ਪਬਲਿਕ ਮਿਲਣੀ ਤੇ ਪ੍ਰੋਜੈਕਟ ਸੰਪਰਕ ਦੇ ਤਹਿਤ ਇਹਨੂੰ ਅਸੀਂ ਇਹ ਕਰਾਂਗੇ। ਇੱਕ ਸੌ ਅਠਤਾਲੀ ਜਿਹੜੀਆਂ ਇੱਕ ਸੌ ਚੁਰਾਸੀ ਜਿਹੜੀਆਂ ਵਾਰਡ ਕਮੇਟੀਜ਼ ਹੈ ਤੇ ਸੰਤਾਲੀ ਹੈ ਜਿਹੜੀਆਂ ਮੁਹੱਲਾ ਕਮੇਟੀਜ਼ ਹੈ, ਜਿਨ੍ਹਾਂ ਦੀ ਅੱਜ ਇੱਥੇ ਮੀਟਿੰਗ ਕਾਲ ਕੀਤੀ।
ਪਿੰਡਾਂ ਦੇ ਵਿੱਚ ਬਹੁਤ ਜ਼ਰੂਰੀ ਹੈ, ਪਿੰਡਾਂ 'ਚ ਜ਼ਿਆਦਾਤਰ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਉਂਦੇ, ਪਿੰਡਾਂ 'ਚ ਵੀ ਲੱਗੂਗੀ?
ਨਹੀਂ ਨਹੀਂ, ਜਿਹੜੀਆਂ ਕਮੇਟੀਜ਼ ਆ ਉਹ ਆਲਰੇਡੀ ਪਿੰਡਾਂ 'ਚ ਵੀ ਬਣੀਆਂ ਹੋਈਆਂ। ਉਹਦੇ ਵਿੱਚ ਅੱਜ ਕਿਉਂਕਿ ਇਹ ਜਿਹੜਾ ਤੁਹਾਨੂੰ ਦੱਸਿਆ ਪਟਿਆਲੇ ਦੇ ਵਿੱਚ ਫਾਰਮਲੀ ਇਹਨੂੰ ਲਾਂਚ ਕੀਤਾ ਜਾ ਰਿਹਾ ਪ੍ਰੋਜੈਕਟ ਨੂੰ, ਤੇ ਇਸ ਕਰਕੇ ਸ਼ੁਰੂ ਸ਼ੁਰੂਆਤ ਹੈ ਜਿਹੜੀ ਇੱਥੋਂ ਕੀਤੀ ਹੈ। ਇਹ ਅੱਜ ਇੱਕ ਵੱਡੇ ਲੈਵਲ ਤੇ ਮੀਟਿੰਗ ਹੈ। ਸਾਡਾ ਮਕਸਦ ਹੈ ਵੀ to fan out in cities ਮੁਹੱਲਾ, ਅਸੀਂ ਮੁਹੱਲਿਆਂ ਦੇ ਵਿੱਚ ਜਾ ਜਾ ਕੇ ਵੀ ਇਹਨਾਂ ਦੀਆਂ ਰੈਗੂਲਰ ਸਾਰੀਆਂ ਮੀਟਿੰਗਾਂ ਪਿੰਡਾਂ ਦੇ ਵਿੱਚ ਪਿੰਡ ਲੈਵਲ ਤੇ ਤੇ ਵਾਰਡ ਲੈਵਲ ਤੇ ਵੀ ਜਾ ਕੇ ਸ਼ਹਿਰਾਂ ਦੇ ਵਿੱਚ ਵੀ ਇਹ ਸਾਰੀ ਪ੍ਰੋਜੈਕਟ ਹੈ, ਇਹਦੇ ਮੁਤਾਬਕ ਮੀਟਿੰਗ ਕੀਤੀ ਜਾਏ।
ਸਰ, ਇਹ ਸ਼ੁਰੂਆਤ ਪਟਿਆਲੇ ਤੋਂ ਹੋਈ?
ਨਹੀਂ, ਸਾਰੇ ਪੰਜਾਬ 'ਚ ਹੋ ਚੁੱਕੀ ਹੈ ਜੀ ਰਾਦਰ, ਤੇ ਅੱਜ patiala ਡਿਸਟ੍ਰਿਕਟ ਦੇ ਵਿੱਚ ਹੈ ਜਿਹੜੀ ਇੱਥੋਂ।